ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਦੇ ਵਿੱਚ ਜਿਹੜੀਆਂ ਆਪਣੀਆਂ ਬਿਮਾਰੀਆਂ ਉਹ ਤੇ ਬਹੁਤ ਜ਼ਿਆਦਾ ਵੱਧ ਰਹੀਆਂ ਮਾਰੀਆਂ ਜਿਸ ਤਰੀਕਾ ਬਾਕੀਆਂ ਚ ਤਿਆਰ ਤੁਸੀਂ ਵੇਖ ਲਿਆ ਜੀ ਆਪਾਂ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ ਅੰਮ੍ਰਿਤਸਰ ਦੇ ਹਲਕਾ ਝਨਾਲਾ ਦੇ ਪਿੰਡ ਕੋਟਲੀ ਵਿੱਚ ਕਿਸਾਨਾਂ ਵੱਲੋਂ ਬਿਮਾਰੀਆਂ ਤੋਂ ਬਚਾਲ ਕਰਨ ਲਈ ਖਾਸ ਉਪਰਾਲਾ ਕੀਤਾ ਗਿਆ ਹੈ ਉਹਨਾਂ ਕਿਹਾ ਹੈ ਕਿ ਪੁਰਾਣੇ ਸਮੇਂ ਵਿੱਚ ਬਜ਼ੁਰਗ ਲੋਕ ਘਰ ਵਿੱਚ ਗੁੜ ਦਾ ਇਸਤੇਮਾਲ ਕਰਦੇ ਸਨ ਜਿਸ ਦੇ ਚਲਦੇ ਹੋ ਗੀਆਂ ਮਾਰੀਆਂ ਤੋਂ ਬੱਚੇ ਰਹਿੰਦੇ ਸਨ ਪਰ ਜਦੋਂ ਦੀਆਂ ਘਰਾਂ ਵਿੱਚ ਖੰਡ ਦੀ ਵਰਤੋਂ ਕੁਸ਼ਰੂ ਹੋ ਗਈ ਹੈ ਹਰ ਘਰ ਵਿੱਚ ਬਿਮਾਰੀਆਂ ਪੈਦਾ ਹੋਣੀਆਂ ਸ਼ੁਰੂ ਹੋ ਗਈਆਂ ਨੇ ਖਾਸ ਕਰ ਇੱਕ ਘਰ ਵਿੱਚ ਸ਼ੂਗਰ ਦੀ ਬਿਮਾਰੀ ਆਮ ਵੇਖੀ ਜਾਂਦੀ ਹੈ ਇਸ ਕਰਕੇ ਪਿੰਡ ਕੋਟਲੀ ਦੇ ਕਿਸਾਨ ਜਾਗਰੂਕ ਹੋ ਗਏ ਨੇ ਉਹਨਾਂ ਵੱਲੋਂ ਇਸ ਸ਼ੂਗਰ ਦੀ ਬਿਮਾਰੀ ਤੋਂ ਬਚਣ ਦੇ ਲਈ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣ ਲਈ ਪਿੰਡ ਵਿੱਚ ਗੁੜ ਬਣਾਉਣ ਦੇ ਘਰ-ਘਰ ਵਿੱਚ ਗੁੜ ਦੀ ਵਰਤੋਂ ਕਰਨ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ ਆਇਆ ਕਿਹੜਾ ਪਿੰਡ ਆ ਕੀ ਕਹਿਣਾ ਚਾਹੁੰਦੇ ਹੋ ਇਹ ਕਿਸਾਨ ਨੇ ਜਿਹੜਾ ਉਪਰਾਲਾ ਮੇਰਾ ਨਾਮ ਗੁਰਚੰਦ ਸਿੰਘ ਜੀ ਪਿੰਡ ਪਿੰਡ ਕੋਟਲੀਅਮ ਤਸੀਲਾ ਜਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ ਗੋੜ ਦਾ ਉਪਰਾਲਾ ਬਹੁਤ ਵਧੀਆ ਜੀ ਵੀਰ ਨੇ ਸ਼ੁਰੂ ਕੀਤਾ ਸਾਡੇ ਪਿੰਡ ਦੇ ਵਿੱਚ ਇਸ ਦਿਨ ਇਹਨਾਂ ਵੱਲ ਜ਼ਰੂਰ ਹੋਵੇ ਹੋਰ ਵੀ ਸਾਡਾ ਪਿੰਡ ਗਾਹ ਅਗੇ ਤੋਂ ਸ਼ੁਰੂ ਕਰੇਗਾ ਜੀ ਹੋਰ ਵੀ ਅਸੀਂ ਵੀ ਚਾਹਾਂਗੇ ਵੀ ਗਾਹ ਅਸੀਂ ਵੀ ਥੋੜਾ ਥੋੜਾ ਜਿਹਾ ਨਾ ਕੰਮ ਚ ਕਰੀਏ ਰਲ ਕੇ ਥੋੜਾ ਬਹੁਤਾ ਕੰਮ ਜ਼ਰੂਰ ਗਾਹ ਕਰਾਂਗੇ ਕੀ ਲੱਗਦਾ ਕਿਉਂ ਕੀਤਾ ਇਹ ਉਪਰਾਲਾ ਇਸ ਤਰੀਕੇ ਨਾਲ ਬਿਮਾਰੀ ਦੇਖੋ ਜੀ ਵਾਦੀ ਵਾਦੀ ਦੇ ਵਿੱਚ ਜਿਹੜੀਆਂ ਇਹ ਤਾਂ ਹਰ ਬੰਦੇ ਨੂੰ ਪਤਾ ਹੋਵੇ ਬਿਮਾਰੀਆਂ ਰਹਿਤ ਪੰਜਾਬ ਨੂੰ ਬਣਾਉਣਾ ਜਾਂ ਸਾਰੀ ਦੁਨੀਆ ਬਣਾਉਣੀ ਕਿਸ ਤਰ੍ਹਾਂ ਅਸੀਂ ਪਾਣੀ ਰਹਿਤ ਰਹਿ ਸਕਦੇ ਹਾਂ ਸ਼ੁੱਧ ਖਾਣਾ ਸ਼ੁੱਧ ਪੀਣਾ ਤੇ ਸ਼ੁੱਧ ਪਹਿਨਣਾ ਇਹਦੇ ਬਾਅਦ ਸਾਨੂੰ ਸਭ ਤੋਂ ਵਧੀਆ ਇਹੋ ਆ ਵੀ ਸਭ ਤੋਂ ਪਹਿਲਾਂ ਸਾਨੂੰ ਖਾਣ ਵਾਲੇ ਵੱਖਣਾ ਚਾਹੂਗਾ ਆਰਗੈਨਿਕ ਚੀਜ਼ਾਂ ਵਖਰੇਂ ਜਾਉਂਗੀਆਂ ਜਿਹੜੇ ਅਸੀਂ ਆਪਣੀਆਂ ਬਿਮਾਰੀ ਰਹਿ ਚੀਜ਼ਾਂ ਖਾਈਏ ਇਸ ਦਾ ਮਤਲਬ ਕੋਈ ਸਬਜ਼ੀ ਨੂੰ ਖਾਦਣਾ ਪਵੇ ਜੈਵਿਕ ਜੈਵੀ ਖਾਦ ਦਾ ਵੱਤੋਂ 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 ਕੀਤਾ ਜਾਵੇ ਅਸੀਂ ਚਾਹਾਂਗੇ ਵੀ ਅਸੀਂ ਵੀ ਆਪਣਾ ਇਸ ਦੇ ਵਿੱਚ ਆਪਣਾ ਜਿਆਦਾ ਵੱਤੋਂ ਵੱਧੋ ਪਰਾਲਾ ਦਈਏ ਤੇ ਘਰ ਤੋਂ ਘਰ ਜਿਆਦਾ ਤੋਂ ਜਿਆਦਾ ਰੂੜੀ ਦਾ ਵਰਤੋਂ ਵੱਤੋਂ ਇਹ ਗੋਆ ਹੁੰਦੀ ਗੋਆ ਖਾ ਵਰਤੀ ਦੀ ਆ ਉਸ ਕਰਕੇ ਉਹਦੇ ਵਰਤਨ ਦੇ ਨਾਲ ਹੀ ਅਸੀਂ ਇਹ ਖੰਡ ਵੀ ਕਿਤੇ ਨਾ ਕਿਤੇ ਮੁਕ ਕਰਦੇ ਬਹੁਤ ਜ਼ਿਆਦਾ ਮੁਕ ਕਰਨਾ ਜੀ ਕਿਤੇ ਕਿਤੇ ਨਹੀਂ ਬਹੁਤ ਵੱਡਾ ਮੁਕ ਕਰਨਾ ਖੰਡ ਦਾ ਅਸੀਂ ਜਿਹੜੀ ਖੰਡ ਵਰਤਦੇ ਆ ਖੰਡ ਸਾਡੇ ਸਰੀਰ ਨੂੰ ਖੋਰਦੀ ਆ ਹੱਡੀਆਂ ਖੋਰਦੀ ਆ ਸਾਡੇ ਸਰੀਰ ਵਿੱਚ ਸ਼ੂਗਰ ਪੈਦਾ ਕਰਦੀ ਆ ਸਾਡੇ ਸ਼ੂਗਰ ਲੈਵਲ ਵੱਲ ਹੁੰਦੀ ਆ ਇਸ ਕਰਕੇ ਇਸ ਜੀਵ ਤੋਂ ਬਚਣ ਵਾਸਤੇ ਇਸ ਖੰਡ ਤੋਂ ਬਚਣ ਵਾਸਤੇ ਸਾਨੂੰ ਗੁਰਦਾ ਹੀ ਪ੍ਰਾਲਾ ਕਰਨਾ ਚਾਹੀਦਾ ਵਾ ਘਰ ਪਰਤੀ ਸਾਨੂੰ ਘੱਟ ਤੋਂ ਘੱਟ ਬਹੁਤਾ ਨਹੀਂ ਤੇ ਹਰ ਬੰਦੇ ਨੂੰ ਅਸੀਂ ਇੱਕ ਬੰਦਾ ਬੋਧੀ ਵਰਨ ਦੇ ਘਰ ਦੇ ਵਿੱਚ ਚਾਰ ਵਾਰੀਆਂ ਤਿੰਨ ਵਾਰੀ ਚਾਹ ਬਣਾਉਂਦੇ ਆ ਜੇ ਚਾਰ ਵਾਰੀਆਂ ਤਿੰਨ ਵਾਰੀ ਚਾਹ ਬਣਾਉਂਦੇ ਆ ਤਾਂ ਸਾਡਾ ਗੁੜ ਤੇ ਖੰਡ ਦੀ ਖਪਤੇ ਘਰ ਤੋਂ ਘੱਟ ਬੜੀ ਅੱਧਾ ਕਿਲੋ ਖਪਤੇ ਇੱਕ ਅਖੰਡ ਦੀ ਰੋਜ਼ ਰੋਜ਼ ਕਰ ਜਾਂਦੇ ਆ ਇਸ ਕਰਕੇ ਸਾਨੂੰ ਜਿਆਦਾ ਤੋਂ ਜਿਆਦਾ ਗੁੜ ਵਰਤਣਾ ਚਾਹੀਦਾ ਵਾ ਗੁੜ ਵਰਤਣ ਦੇ ਨਾਲ ਸਾਡੇ ਸਰੀਰ ਦੀ ਸ਼ੁੱਧਤਾ ਹੋਏਗੀ ਸਰੀਰ ਦੀ ਸ਼ੁੱਧਾ ਹੋਏਗੀ ਸਾਡੇ ਸਰੀਰ 'ਚ ਬਿਮਾਰੀ ਨਾ ਲੱਗੇਗੀ ਉਹਦੇ ਕਰਕੇ ਅਸੀਂ ਜਿਆਦਾ گاਹ ਤੋਂ گاਹ ਆਪਣੇ ਪਿੰਡੇ ਕੀ ਉਪਰਾਲਾ ਕੀਤਾ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਜੇਪੀ ਪਿੰਡ ਕੋਟਲੀ ਅੰਬ ਤੁਸੀਂ ਕਿਹੜਾ ਜਨਾਵਾ ਜਿਹ ਅਸੀਂ ਜੀ ਕੋੜ ਕੱਢਣਾ ਸ਼ੁਰੂ ਕੀਤਾ ਆ ਪਹਿਲੀ ਵਾਰੀ ਐਤਕੀ ਉਹ ਵੀ ਸ਼ੂਗਰ ਦੀਆਂ ਬਿਮਾਰੀਆਂ ਸ਼ੂਗਰ ਵਧਦੀ ਜਾ ਰਹੀ ਆ ਹਰ 10 ਚੋਂ ਨਵਾਂ ਬੰਦਿਆ ਨੂੰ ਸ਼ੂਗਰ ਹੋ ਗਈ ਆ ਇਸ ਕਰਕੇ ਅਸੀਂ ਸੋਚਿਆ ਵੀ ਕੁਝ ਨਾ ਕੁਝ ਆਪ ਬਸੀਏ ਨਾਲੇ ਆਪਣੇ ਆਂਡ ਗਵਾਂਡ ਆਪਣੇ ਸੱਜਣਾ ਮਿੱਤਰਾਂ ਨੂੰ ਗੁੜ ਦੀ ਬਿਮਾਰੀਆਂ ਜਿਸ ਤਰੀਕੇ ਨਾਲ ਵਧੀਆਂ ਚਾਹ। ਤਿਆਰ ਤੁਸੀਂ ਵੇਖ ਲਿਆ ਜੀ ਆਪਾਂ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ ਉਹਨਾਂ ਤੋਂ ਅਸੀਂ ਸਿੱਖ ਕੇ ਤੇ ਅਸੀਂ ਉਦਾਂ ਹੀ ਤਿਆਰ ਕਰ ਰਹੇ ਹਾਂ। ਕੋਈ ਕੈਮੀਕਲ ਨਹੀਂ ਕੋਈ ਕੁਛ ਨਹੀਂ ਤਾਂ ਲੱਗਦਾ ਬਾਜ਼ਾਰਾਂ ਦੇ ਵਿੱਚ ਜਿਹੜਾ ਚਿੱਟਾ ਮਿਲਦਾ ਵਾ ਗੁੜ ਉਹ ਜ਼ਹਿਰ ਹੁੰਦਾ ਤੋਂ ਕਿਸੀ ਜਿਹੜਾ ਕਾਲਾ ਗੁੜ ਬਣਾ ਰਹੇ ਹੋ ਕੀ ਫਰਕ ਕੀ ਆ ਤੇ ਇਹਦੇ ਨਾਲ ਫਾਇਦਾ ਕੀ ਕੀ ਹੁੰਦੇ ਖਾਣ ਮੇਂ ਗੁਰ ਜੀ ਇਹ ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਸਾਰੇ ਆਪਣੀ ਮਿਹਨਤ ਕਰਦੇ ਆ ਪਰ ਜੋ ਸਾਡੇ ਕੋਲ ਸਾਡੇ ਕੋਲ ਚਿੱਟਾ ਸਾਡੇ ਕੁਮਾਰ ਦਾ ਜਾਂ ਕਿਦਾਂ ਸਾਡੇ ਕੋਲ ਚਿੱਟਾ ਨਹੀਂ ਗੁੜ ਬਣਿਆ ਤੇ ਸਾਡੇ ਕੋਲ ਪਿਓਰ ਗੋੜਿਆ ਆਰਗਾਨਿਕ ਇਦਾਂ ਦਾ ਹੀ ਰੰਗ ਆਇਆ ਜੇ ਫਾਇਦੇ ਕੀ ਕੀ ਨੇ ਇਹਦੇ ਖਾਣ ਦੇ ਜਿਹੜਾ ਖਾਣ ਦੇ ਫਾਇਦੇ ਅੱਜ ਕੱਲ ਵੀ ਸ਼ੂਗਰ ਦੀ ਮੇਨ ਪ੍ਰੋਬਲਮ ਤਾਂ ਸ਼ੂਗਰ ਦੀ ਹੈ ਜੀ ਸ਼ੂਗਰ ਕਰਕੇ ਅਸੀਂ ਜਿਆਦਾ ਇਹਦਾ ਉਪਰਾਲਾ ਕੀਤਾ ਵੀ ਸ਼ੂਗਰ ਤੋਂ ਬਚਿਆ ਜਾਵੇ ਬਾਕੀ ਅਸੀਂ ਗੋੜ ਸਬਜੀ ਦੁੱਧ ਹਰ ਚੀਜ਼ ਅਸੀਂ ਆਪਣੀ ਘਰ ਦੀ ਪਿਆਰ ਕਰ ਰਹੇ ਹਾਡੇ ਵਲ ਦੇਖ ਕੇ ਹੋਰ ਵੀ ਪਿੰਡ ਦੇ ਕਿਸਾਨ ਆ ਹਾਂਜੀ ਹਾਂਜੀ ਆਪਣੇ ਸੱਜਣ ਮਿੱਤਰਾਂ 10 12 ਜਾਣੇ ਸਾਡੇ ਇੱਥੇ ਕੋਲ ਹੀ ਰਹਿੰਦੇ ਸਾਰਾ ਦਿਨ ਉਹ ਵੀ ਉਹ ਵੀ ਦੇਖ ਕੇ ਕਹਿ ਰਹੇ ਮੈਂ ਹਾਂਜੀ ਉਹ ਵੀ ਕਹਿੰਦੇ ਵੀ ਅਗਲੇ ਸਾਲ ਤੋਂ ਅਸੀਂ ਵੀ ਆਪਣਾ ਕੋਈ ਥੋੜਾ ਬਹੁਤਾ ਕਨਾਲ ਦੋਗਣਾ ਲਾਵਾਂਗੇ ਲੱਗਦਾ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਉਪਰਾਲਾ ਕਰਨਾ। ਹਾਂਜੀ ਜਰੂਰ ਜੀ ਆਪਣੇ ਬਜ਼ੁਰਗ ਕਰਦੇ ਸੀ ਕਿ ਕਿੰਨੀ ਕਿੰਨੀ ਲੰਮੀ ਉਮਰ ਖੰਡਾ ਕੇ ਜਾਂਦੇ। ਅੱਜ ਕੱਲ 35 40 ਸਾਲ ਦੇ ਕਹਿੰਦੇ ਜੀ ਗੋਡੇ ਖਰਾਬ ਹੋ ਗਏ ਆ ਜੀ, ਸ਼ੂਗਰ ਹੋ ਗਈ ਆ ਜੀ, ਹਾਰਟ ਅਟੈਕ ਹੋ ਗਿਆ ਜੀ ਤੇ ਸਟੰਟ ਪਾਣੇ ਆ ਜੀ ਇਦਾਂ ਉਤੋਂ ਥੋੜਾ ਬੋਧਾ ਬਚਿਆ ਜਾ ਸਕਦਾ ਭਾਈ। ਸ਼ੂਗਰ ਲੈਵਲ ਜਿਹੜਾ ਆ ਸਾਰਾਂ ਦੇ ਵੱਜ ਜਾਂਦੇ ਆ। ਬਹੁਤ ਜ਼ਿਆਦਾ ਸ਼ੂਗਰ ਨਾਲ ਹੋਰ ਵੀ ਬਿਮਾਰੀਆਂ, ਗੋਲੀਆਂ ਖਾਣੇ ਉਹਨਾਂ ਲੀਵਰ ਖਰਾਬ ਹੋ ਜਾਂਦੇ, ਅੱਖਾਂ ਖਰਾਬ ਹੋ ਜਾਂਦੀਆਂ। ਇੱਕ ਕਰਕੇ ਜਿਹੜਾ ਗੋੜਾ ਉਹ ਤੇ ਹੁਣ ਤੇ ਜ਼ਰੂਰੀ ਹੋ ਗਿਆ ਹਰ ਇੱਕ ਘਰ ਹਰ ਇੱਕ ਬੰਦੇ ਨੂੰ ਖਾਣਾ ਹਰ ਇੱਕ ਇਨਸਾਨ ਨੂੰ ਖਾਣਾ ਕਿਸ ਤਰੀਕੇ ਨਾਲ ਵੇਖਦੇ ਹੋ ਇਹਦਾ ਫਾਇਦਾ ਕੀ ਕੀ ਹੈ ਗੁਰਦਾਨਾ ਫਾਇਦਾ ਬਹੁਤ ਫਾਇਦੇ ਜੀ ਇਹਦੇ ਇੱਕ ਤਾਂ ਬਿਮਾਰੀਆਂ ਤੋਂ ਆਪਾਂ ਛੁੱਟ ਜਾਂਦੇ ਆ ਛੁਟਕਾਰਾ ਹੋ ਜਾਂਦਾ ਸਾਡਾ ਇੱਕ ਹੌਸਪੀਟਲ 'ਚ ਨਹੀਂ ਜਾਣਾ ਪੈਂਦਾ ਆਪਾਂ ਨੂੰ ਬਹੁਤ ਫਾਇਦੇ ਇਹਦੇ ਜੀ ਹਾਂ ਜੀ ਹਾਂ ਜੀ ਮਿਹਨਤ ਤਾਂ ਚਲੋ ਲੱਗਦੀ ਆ ਫੌਜ ਦੇ ਨਾਲੋਂ ਜ਼ਿਆਦਾ ਮਿਹਨਤ ਨਹੀਂ ਆਏ ਹੁਣ ਮੈਨੂੰ ਇੰਨਾ ਲੱਗਦਾ ਵੀ ਜਦੋਂ ਫੌਜ ਦੇ ਇੱਥੇ ਕੰਮ ਕਰਦਾ ਮੈਨੂੰ ਲੱਗਦਾ ਮੈਨੂੰ ਕੋਈ ਕੰਮ ਹੀ ਨਹੀਂ ਆ ਫੌਜ ਵਿੱਚ ਬਹੁਤ ਹਾਰਡਵਰਕ ਕਰਨਾ ਪੈਂਦਾ ਸੀ ਤੇ ਹਰ ਇੱਕ ਨੌਜਵਾਨ ਨੂੰ ਮੈਂ ਤੇ ਇਹੋ ਕਹਿਣਾ ਚਾਹੁੰਦਾ ਵੀ ਥੋੜਾ ਬੋੜਾ ਸੈਟਅਪ ਆਪਣਾ ਲਾਓ ਪ੍ਰਿੰਟ ਚਲਾਓ ਘਰ ਚਲਾਓ ਤੇ ਗੋੜ ਭਰਉਣ ਦੀ ਤਰੀਕੇ ਨੂੰ ਜਿਹੜਾ ਉਹ ਲਾਓ ਕਾਲਾ ਗੋੜ ਤੁਸੀਂ ਕੱਢਦੇ ਹੋ ਚਿੱਟੇ ਤੇ ਕਾਲੇ ਗੋੜ ਚ ਫਰਕ ਨਹੀਂ ਕਾਲਾ ਨਹੀਂ ਕਹਿ ਸਕਦੇ ਕਾਲੀ ਚੀਜ਼ ਤਾਂ ਬਹੁਤ ਕਾਲੀ ਹੁੰਦੀ ਹੈ ਇਹ ਬ੍ਰਾਊਨ ਕਲਰ ਦਾ ਕਹਿ ਸਕਦੇ ਆ ਵੀ ਇੱਕ ਵਾਈਟ ਤੇ ਬ੍ਰਾਊਨ ਕਹਿ ਸਕਦੇ ਆ ਇਹ ਬ੍ਰਾਊਨ ਕਲਰ ਦਾ ਗੋੜ ਹੈ ਜੋ オリジナル ਗੋੜ ਹੈ ਜੋ ਕਿ ਸੋਡੇ ਤੋਂ ਹੀ ਤਿਆਰ ਕੀਤਾ ਆ ਸੋਡਾ ਵੀ ਬਿਲਕੁਲ ਅਸੀਂ ਥੋੜਾ ਜਿਹਾ ਲਾਉਨੇ ਆ ਇੱਕ ਤੋਂ ਡੇਢ ਚਮਚਾ ਬਸ ਤੇ ਕਾਲਾ ਨਹੀਂ ਕਹਿ ਸਕਦੇ ਨੂੰ ਹੀ ਔਰ ਕਿਸਾਨਾਂ ਨੂੰ ਕੀ ਬੀਟ ਕਰਨੀ ਕਿਸਾਨਾਂ ਨੂੰ ਇਹ ਅਪੀਲ ਆਪੀ ਆਪਣੇ ਘਰ ਜੋਗਾ ਥੋੜਾ ਬੋਧਾ ਗੰਨਾ ਲਾਓ